ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਤਰਵੰਜਵਾਂ ਜੋ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖ ਕੇ, ਬਖਸ਼ਿਸ਼ ਕਰਕੇ ਇਸ ਸ਼ਲੋਕ ਦੀ ਵਿਚਾਰ ਜੋ ਆਪ ਹੀ ਕਰਵਾ ਲੈਣ। ਗੁਰੂ ਬਖਸ਼ਣਹਾਰ ਹੈ, ਬਖਸ਼ੰਦ ਹੈ, ਕਿਰਪਾ ਦਾ ਘਰ ਹੈ, ਕਿਰਪਾ ਦਾ ਸਾਗਰ ਹੈ, ਉਹ ਬਖਸ਼ਿਸ਼ ਕਰਕੇ ਆਪ ਹੀ ਸ਼ਬਦ ਦੀ ਵਿਚਾਰ ਕਰਵਾ ਲੈਣ। ਹੁਣ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਜੋ ਤਰਵੰਜਵਾਂ ਸ਼ਲੋਕ, ਉਹਦਾ ਪਾਠ ਸਰਵਣ ਕਰੋ। ਜੇਨ ਕਲਾ ਧਾਰਿਓ ਆਕਾਸੰ ਬੈਸੰਤਰੰ ਕਾਸ਼ਟ ਬੇਸਟੰ, ਜੇਨ ਕਲਾ ਸਸ ਸੂਰ ਨਖਿਅਤਰ ਜੋਤੀਅੰ ਸਾਸੰ ਸਰੀਰ ਧਾਰਣੰ, ਜੇਨ ਕਲਾ ਮਾਤ ਗਰਭ ਪ੍ਰਤਪਾਲੰ ਨਹਿ ਛੇਦੰਤ ਜਠਰ ਰੋਗਣੇ, ਤੇਨ ਕਲਾ ਅਸਥੰਭੰ ਸਰੋਵਰੰ ਨਾਨਕ ਨਹਿ ਸਿਜੰਤ ਤਰੰਗ ਤੋਇਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਤਰਵੰਜਵਾਂ ਸ਼ਲੋਕ ਹੈ, ਇਸ ਵਿੱਚ ਬਾਣੀ ਕੇ ਬੋਹਿਥ, ਨਾਮ ਕੇ ਜਹਾਜ਼, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪੰਜਵੇਂ ਨਾਨਕ ਸਾਨੂੰ ਇਸ ਸ਼ਲੋਕ ਰਾਹੀਂ ਉਪਦੇਸ਼ ਕਰ ਰਹੇ ਨੇ, ਸਿੱਖਿਆ ਕਰ ਦੇ ਰਹੇ ਨੇ, ਹੁਕਮ ਕਰ ਰਹੇ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਦੀ ਦਿੱਤੀ ਹੋਈ ਤਾਕਤ, ਉਹਦੀ ਬਖਸ਼ਿਸ਼, ਉਹਦਾ ਸਦਕਾ ਇਹ ਭਵ ਸਾਗਰ ਤੋਂ ਆਪਣਾ ਡੁੱਬਣੋਂ ਬਚ ਸਕਦੇ ਹਾਂ। ਜਿਵੇਂ ਪੰਕਜ ਮੋਹ ਪਗ ਨਹੀਂ ਚਾਲੇ, ਹਮ ਦੇਖਾ ਤਾਂ ਡੂਬੀਅਲੇ। ਇਹ ਮਾਇਆ ਦੇ ਮੋਹ ਦਾ ਚਿੱਕੜ ਆ ਇਹ ਸੰਸਾਰ ਵਿੱਚ, ਇਹ ਸਾਰੇ ਮੋਹ ਦੇ ਚੱਕੜ ਤੇ ਲੋਭ ਦੇ ਚੱਕੜ ਵਿੱਚ ਫਸ ਕੇ ਆਪਣਾ ਜੀਵਨ ਵਿਅਰਥ ਗਵਾ ਲੈਂਦੇ, ਭਾਵ ਪਰਮਾਤਮਾ ਨੂੰ ਮਿਲਣ ਵਿੱਚ ਸਫਲ ਨਹੀਂ ਹੁੰਦੇ। ਪਾਤਸ਼ਾਹ ਕਹਿੰਦੇ ਉਹਦੀ ਕਿਰਪਾ ਸਦਕਾ, ਉਹਦੀ ਦਿੱਤੀ ਹੋਈ ਤਾਕਤ ਦੀ ਸਦਕਾ, ਨਾਨਕ ਨਹਿ ਸਿਜੰਤ ਤਰੰਗ ਤੋਹਿਣੇ। ਜਿੱਦਾਂ ਸਮੁੰਦਰ ਦੇ ਵਿੱਚ ਜਲ ਦੀਆਂ ਤਰੰਗਾਂ ਹੁੰਦੀਆਂ ਨੇ, ਇਸੇ ਤਰ੍ਹਾਂ ਇਹ ਜਿਹੜਾ ਸੰਸਾਰ ਸਾਗਰ ਹੈ, ਸਮੁੰਦਰ ਦੀ ਨਿਆਈਂ ਹੈ, ਇਸ ਦੇ ਵਿੱਚ ਸਾਡੀਆਂ ਤ੍ਰਿਸ਼ਨਾ ਦੀ ਅੱਗ ਹੈ। ਇਹ ਤਰੰਗਾਂ ਨੇ ਸਾਡੇ ਮਨ 'ਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀਆਂ। ਇਹਨਾਂ ਵਿੱਚ ਉਹ ਪਰਮਾਤਮਾ ਸਿਜੰਤ ਤੋਂ ਭਾਵ ਹੈ ਵੀ ਉਹ ਸਾਡਾ ਨਾਸ ਨਹੀਂ ਹੋਣ ਦਿੰਦਾ, ਸਾਨੂੰ ਇਹਨਾਂ 'ਚ ਡੁੱਬਣ ਨਹੀਂ ਦਿੰਦਾ, ਇਹਨਾਂ 'ਚੋਂ ਤਾਰ ਲੈਂਦਾ ਹੈ, ਆਪ ਹੱਥ ਦੇ ਕੇ ਰੱਖ ਲੈਂਦਾ। ਤਰੰਗ ਹੁੰਦਾ ਤਰੰਗਾਂ ਤੋਹਣੇ ਪਾਣੀ ਵਿੱਚ, ਭਾਵ ਸਮੁੰਦਰ ਦੀਆਂ ਜਿਵੇਂ ਤਰੰਗਾਂ ਨੇ, ਚਾਲਾਂ ਨੇ, ਇਸੇ ਤਰ੍ਹਾਂ ਸੰਸਾਰ ਦੇ ਵਿੱਚ ਮਨੁੱਖ ਨੂੰ ਕਾਮ, ਕ੍ਰੋਧ, ਲੋਭ, ਮੋਹ ਦੀਆਂ ਜਿਹੜੀਆਂ ਤਰੰਗਾਂ ਨੇ, ਉਹਨਾਂ ਤੋਂ, ਉਹਨਾਂ ਦੇ ਪ੍ਰਭਾਵ ਤੋਂ ਆਦਮੀ ਨੂੰ ਬਚਾ ਲੈਂਦਾ ਹੈ, ਆਪਣੀ ਸ਼ਕਤੀ ਦੇ ਕੇ, ਆਪਣੀ ਤਾਕਤ ਦੇ ਕੇ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਹੈ, ਉਹਨੇ ਆਕਾਸ਼ ਜਿੱਦਾਂ ਲੱਕ ਵਿੱਚ ਉਹਦਾ ਵੀ ਆਸਰਾ ਉਹੀ ਹੈ। ਜਿੱਦਾਂ ਲੱਕੜ ਦੇ ਵਿੱਚ ਅੱਗ ਹੈ ਪਰ ਗੁਪਤ ਹੈ, ਉਹ ਵੀ ਉਹਦੀ ਤਾਕਤ ਹੀ ਹੈ, ਉਹਨੇ ਇਸ ਤਰ੍ਹਾਂ ਰੱਖੀ ਹੈ। ਤੇ ਗੁਰਬਾਣੀ 'ਚ ਵੀ ਆਉਂਦਾ, ਕਾਸ਼ਟ ਮੇ ਜਿਉ ਬਸੰਤਰ ਮਥ ਸੰਜਮ ਕੱਢ ਕਢੀਜੇ। ਜਿੱਦਾਂ ਲੱਕੜ ਦੇ ਵਿੱਚ ਅੱਗ ਆ, ਕਿਸੇ ਜੁਗਤ ਨਾਲ ਉਹਨੂੰ ਜਦੋਂ ਰਗੜੀਦਾ ਤੇ ਉਹ ਚੋਂ ਪ੍ਰਗਟ ਹੋ ਜਾਂਦੀ ਹੈ, ਪਰ ਉਸ ਤਰ੍ਹਾਂ ਨਜ਼ਰ ਨਹੀਂ ਆਉਂਦੀ। ਸਗਲ ਬਨਸਤ ਮੇ ਬਸੰਤਰ, ਜਿੰਨੀ ਬਨਸਪਤੀ ਉਹਦੇ ਵਿੱਚ ਅੱਗ ਹੈ ਪਰ ਦਿਸਦੀ ਨਹੀਂ, ਪਰ ਉਹ ਵੀ ਉਹਦੀ ਤਾਕਤ ਹੀ ਆ ਵੀ ਅੱਗ ਨੂੰ ਸਮੋਇਆ ਹੋਇਆ ਲੱਕੜ 'ਚ, ਕਿਉਂਕਿ ਅੱਗ ਤੇ ਲੱਕੜ ਨੂੰ ਸਾੜ ਦਿੰਦੀ ਹੈ। ਪਰ ਪਰਮਾਤਮਾ ਦੀ ਵੇਖੋ ਕਿੰਨੀ ਅਦਭੁਤ ਤਾਕਤ ਹੈ, ਇੰਨੀ ਸ਼ਕਤੀ ਹੈ ਵੀ ਅੱਗ ਨੂੰ ਲੱਕੜ ਦੇ ਵਿੱਚ ਹੀ ਸਮੋਇਆ, ਜਿਹੜੀ ਕਿ ਅੱਗ ਭਾਵੇਂ ਲੱਖਾਂ ਮਣ ਦੇ ਲੱਕੜ ਦੇ ਢੇਰ ਲੱਗੇ ਹੋਣ ਤੇ ਅੱਗ ਉਹਨੂੰ ਸਾੜ ਦਿੰਦੀ ਹੈ। ਤੇ ਕਿੰਨੀ ਸਮਰੱਥਾ ਉਹ ਅਕਾਲ ਪੁਰਖ ਪਰਮਾਤਮਾ ਦੀ, ਜਿਨ੍ਹਾਂ ਦਾ ਕੋਈ ਮੇਲ ਨਹੀਂ ਉਹਨਾਂ ਦਾ ਵੀ ਪਰਮਾਤਮਾ ਸੁਮੇਲ ਕਰਾ ਦਿੰਦਾ ਹੈ। ਕਿਉਂ ਲੱਕੜ ਵਿੱਚ ਅੱਗ ਨਹੀਂ ਤੇ ਲੱਕੜ ਜਿਹੜੀ ਹੈ ਉਹ ਸਾੜ ਦਿੰਦੀ ਲੱਕੜ ਨੂੰ, ਭਾਵੇਂ ਮਣਾ ਮੂੰਹ ਹੀ ਹੋਵੇ, ਵੱਡਾ ਢੇਰ ਤੇ ਢੇਰ ਹੋਵੇ। ਪਰ ਪਾਤਸ਼ਾਹ ਕਹਿੰਦੇ ਉਹ ਸਮਰੱਥ ਹੈ, ਉਹਨੇ ਅੱਗ ਨੂੰ ਉਹਦੇ ਵਿੱਚ ਸਮੋਇਆ ਹੋਇਆ ਗੁਪਤ ਰੂਪ ਵਿੱਚ, ਜਿਹੜੀ ਕੋਈ ਨਜ਼ਰ ਨਹੀਂ ਆਉਂਦੀ। ਜੇਨ ਕਲਾ ਸਸ ਸੂਰ ਨਖੇਤਰ ਜੋਤਿ, ਉਹਦੀ ਜਿਹੜਾ ਸੂਰਜ ਆ, ਚੰਦਰਮਾ ਆ, ਤਾਰੇ ਨੇ, ਉਹਨਾਂ ਸਾਰਿਆਂ ਨੇ ਜੋਤੀ ਪ੍ਰਕਾਸ਼ ਜੋ ਦੇ ਰਹੇ ਨੇ, ਉਹ ਜੋ ਸੂਰਜ ਸਾਨੂੰ ਪ੍ਰਕਾਸ਼ ਦੇ ਰਿਹਾ, ਰੋਸ਼ਨੀ ਦੇ ਰਿਹਾ, ਚੰਦਰਮਾ ਦੇ ਰਿਹਾ, ਤਾਰੇ ਦੇ ਰਹੇ ਨੇ, ਟਮਟਕਾ ਕਰ ਰਹੇ ਨੇ, ਉਹ ਸਾਰੀ ਉਹਦਾ ਜੋਤ ਦਿੱਤੀ ਹੋਈ ਹੈ, ਇਹ ਜੋ ਪ੍ਰਕਾਸ਼ ਉਹਦਾ ਦਿੱਤਾ ਹੋਇਆ ਹੈ। ਭਾਵ ਉਹਨਾਂ ਦਾ ਆਪਣਾ ਕੁਝ ਨਹੀਂ ਹੈ, ਸਭ ਉਹਦੀ ਕਿਰਤ ਹੈ। ਉਹ ਅਕਾਲ ਪੁਰਖ ਪਰਮਾਤਮਾ ਦੀ ਕਿਰਤ ਹੈ। ਕਹਿੰਦੇ ਨੇ ਅਰਬਦ ਨਰਬਦ ਧੁੰਦੂਕਾਰਾ ਧਰਨਾ ਗਗਨਾ ਹੁਕਮ ਪਾਰਨਾ ਦਿਨ ਰੈਨ ਨਾ ਚੰਦ ਸੂਰ ਸੁਨ ਸਮਾਧੀ ਲਗਾਇਂਦਾ। ਜਦੋਂ ਅਕਾਲ ਪੁਰਖ ਪਰਮਾਤਮਾ ਆਪ ਹੀ ਆਪ ਸੀ ਸਮੋ ਸਮਾਧੀ, ਇੱਕ ਦੇ ਛੱਤੀ ਯੁੱਗ ਇਸ ਤਰ੍ਹਾਂ ਪਰਮਾਤਮਾ ਨੇ ਕੀਤਾ ਹੈ। ਪਾਤਸ਼ਾਹ ਕਹਿੰਦੇ ਉਦੋਂ ਕੋਈ ਚੰਦ ਨਹੀਂ ਸੀ, ਸੂਰਜ ਨਹੀਂ ਸੀ, ਧਰਤੀ ਨਹੀਂ ਸੀ, ਆਕਾਸ਼ ਨਹੀਂ ਸੀ, ਕੁਛ ਨਹੀਂ ਸੀ, ਪਰ ਜਦੋਂ ਕੀਤਾ ਪਸਾਓ ਏਕੋ ਕੁਆਉ ਤਿਸ ਤੇ ਹੋ ਲੱਖ ਦਰਿਆਓ। ਭਾਵ ਉਹ ਸਮਰੱਥ ਹੈ, ਉਹਨੇ ਸਾਰੇ ਕੁਝ ਪੈਦਾ ਕਰ ਦਿੱਤੇ ਤੇ ਉਹਦੇ ਆਸਰੇ ਤੇ ਸਾਰੀ ਸਾਨੂੰ ਰੋਸ਼ਨੀ ਦੇ ਰਹੇ ਨੇ, ਉਹਨਾਂ ਦੀ ਆਪਣੀ ਰੋਸ਼ਨੀ ਕਿਉਂ, ਉਹਦੀ ਕਿਰਤ ਹੈ। ਸਾਸਨ ਸਰੀਰ ਧਾਰਨ, ਜਿਹੜਾ ਸਰੀਰ ਹੈ ਮਨੁੱਖ ਦਾ ਜਾਂ ਬਾਕੀ ਜਿੰਨੇ ਵੀ ਸਰੀਰ ਨੇ ਜੀਵਾਂ ਦੇ, ਜਿੰਨੇ ਵੀ ਜੀਵ ਨੇ, ਉਹਨਾਂ ਦੀ ਤਾਕਤ ਕੀ, ਆਸਰਾ ਕਿਹਦਾ ਹੈ? ਪਰਮਾਤਮਾ ਦੇ ਦਿੱਤੇ ਹੋਏ ਸਵਾਸਾਂ ਦਾ। ਜਦੋਂ ਇਹ ਸਰੀਰ ਵਿੱਚੋਂ ਸਵਾਸ ਨਿਕਲ ਜਾਂਦੇ, ਉਹ ਮਿੱਟੀ ਹੋ ਜਾਂਦੀ ਹੈ, ਭਾਵ ਖਤਮ ਹੋ ਜਾਂਦੇ ਨੇ। ਇਸੇ ਤਰ੍ਹਾਂ ਇਹ ਸਾਰਾ ਕੁਝ ਜਿਹੜਾ ਹੈ ਇਹ ਪਰਮਾਤਮਾ ਦਾ। ਜੇਨ ਕਲਾ ਮਾਤ ਗਰਭ ਪ੍ਰਤਿਪਾਲਨ, ਜਿੱਦਾਂ ਮਾਤਾ ਦੇ ਉਦਰ ਦੀ ਅੱਗ ਇੰਨੀ ਸਖਤ ਹੁੰਦੀ ਹੈ, ਉਹਦੇ ਵਿੱਚ ਬੱਚੇ ਦਾ ਬਚਣਾ ਜਿਹੜਾ ਬੜਾ ਔਖਾ ਹੈ। ਗੁਰੂ ਨਾਨਕ ਦੇਵ ਸਾਹਿਬ ਨੇ ਵੀ ਪਹਿਲੇ ਪਹਿਰ ਚ ਕਿਹਾ ਤੇ ਇਹਨਾਂ ਨੇ ਜ਼ਿੰਦਗੀ ਨੂੰ ਚੌਂ ਪਹਿਰਾਂ ਚ ਵੰਡਿਆ। ਪਹਿਲਾ ਪਹਿਰ ਹੈ ਜਦੋਂ ਮਾਂ ਦੇ ਗਰਭ ਚ ਹੁੰਦਾ, ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਹੁਕਮ ਪਿਆ ਗਰਭਾਸ, ਉਰਧ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ ਖਸਮ ਸੇਤੀ ਅਰਦਾਸ। ਉਹਦੇ ਵਿੱਚ ਉਹ ਪੁੱਠਾ ਭਾਵੇਂ ਲਮਕਦਾ ਹੈ, ਉਹ ਪਿਆ ਹੈ ਉਹਦੇ ਸਰੀਰ ਦੇ ਵਿੱਚ, ਮਾਂ ਦੇ ਉਦਰ ਵਿੱਚ, ਤੇ ਪ੍ਰਮਾਤਮਾ ਨਾਲ ਜੁੜਿਆ ਹੈ, ਪ੍ਰਮਾਤਮਾ ਨੇ ਉਹਨਾਂ ਨੂੰ ਜੋੜ ਕੇ ਰੱਖਿਆ, ਇਸ ਕਰਕੇ ਉਹ ਜਠਰ ਦੀ ਅੱਗ ਤੋਂ ਬਚ ਜਾਂਦਾ ਹੈ। ਪਾਤਸ਼ਾਹ ਵੀ ਕਹਿੰਦੇ ਨੇ ਜੇਨ ਕਲਾ ਮਾਤ ਗਰਭ ਪ੍ਰਤਪਾਲਨ ਕੋ ਆਪਣੀ ਤਾਕਤ ਨਾਲ ਹੀ ਮਾਤਾ ਦੇ ਗਰਭ ਵਿੱਚ ਉਦਰ ਦੀ ਅੱਗ ਵਿੱਚੋਂ ਉਹਦੀ ਪਾਲਣਾ ਕਰਦਾ। ਨਹਿ ਛਿਜੰਤ ਜਠਰ ਰੋਗਣੇ, ਤੇ ਉਹ ਜਠਰ ਦੀ ਅੱਗ, ਉਦਰ ਦੀ ਅੱਗ ਜਿਹੜੀ ਹੈ ਤੇ ਉੱਥੋਂ ਦੇ ਰੋਗ ਜਿਹੜੇ ਨੇ ਉਹਦਾ ਨਾਸ਼ ਨਹੀਂ ਕਰ ਸਕਦੇ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਨੇ ਉਹਨੂੰ ਜਿਹੜਾ ਤਾਕਤ ਦਿੱਤੀ ਹੈ, ਉਹਨੂੰ ਆਪਣੇ ਨਾਲ ਜੋੜ ਕੇ ਰੱਖਿਆ ਤੇ ਉਹਦੀ ਰੱਖਿਆ ਕਰਦਾ ਹੈ। ਉਹ ਪਾਤਸ਼ਾਹ ਕਹਿੰਦੇ ਤੇਨ ਕਲਾ ਸਤੰਭੰ ਸਰੋਵਨ, ਉਸੇ ਤਰ੍ਹਾਂ ਉਹ ਮਨੁੱਖ ਨੂੰ ਇਸ ਭਵ ਸਾਗਰ ਵਿੱਚੋਂ ਬਚਾ ਕੇ ਰੱਖਦਾ ਹੈ, ਤਾਂ ਕਿ ਜੋ ਤ੍ਰਿਸ਼ਨਾ ਕਾਮ ਕ੍ਰੋਧ ਲੋਭ ਦੀ ਅੱਗ ਤੋਂ ਉਹ ਬਚ ਜਾਂਦਾ ਤੇ ਆਪਣਾ ਜੀਵਨ ਸਫਲਾ ਕਰ ਲੈਂਦਾ। ਸੋ ਇਸ ਸਾਰੇ ਸ਼ਲੋਕ ਰਾਹੀਂ ਪ੍ਰਮਾਤਮਾ ਨੇ ਸਾਨੂੰ ਸਮਝਾਇਆ ਹੈ ਵੀ ਉਹ ਸਭ ਅਕਾਲ ਪੁਰਖ ਪਰਮਾਤਮਾ ਦੀ ਦਿੱਤੀ ਹੋਈ ਸ਼ਕਤੀ ਹੈ। ਮਨੁੱਖ ਮਤ ਸਮਝੇ ਕਿ ਮੇਰਾ ਵੀ ਕੁਛ ਇਹਦੇ ਚ ਹੈ। ਜੇ ਸੂ ਚੰਦਰਮਾ, ਸੂਰਜ, ਆਕਾਸ਼ ਹੈ, ਸਾਰਿਆਂ ਨੂੰ ਆਸਰਾ ਉਹ ਅਕਾਲ ਪੁਰਖ ਦਾ, ਉਹਦੀ ਉਹ ਕਿਰਤ ਹੈ ਸਭ ਕੁਛ। ਅੱਗੇ ਪੰਜਵੇਂ ਪਾਤਸ਼ਾਹ ਮਾਰੂ ਰਾਗ ਜੀ ਵੀ ਇਸ ਪ੍ਰਥਾਈ ਸਾਨੂੰ ਸਮਝਾਉਂਦੇ ਨੇ, ਗਰਭ ਅਗਨ ਮੈਂ ਜਿਹਨੇ ਉਬਾਰਿਆ, ਭਾਵ ਮਾਤਾ ਦੇ ਗਰਭ ਵਿੱਚ ਜਦੋਂ ਸੀ ਉਦੋਂ ਵੀ ਉਹ ਉਥੋਂ ਉਥੋਂ ਸਾਡਾ ਬਚਾ ਕੇ ਰੱਖਿਆ, ਕੋਈ ਨਾਮ ਨਾਲ ਜੋੜ ਕੇ ਰੱਖਿਆ। ਰਕਤ ਕਿਰਮ ਮੈਂ ਨਹੀਂ ਸੰਘਾਰਿਆ, ਮਾਂ ਦੀ ਰਕਤ ਭਾਵ ਖੂਨ ਤੇ ਉਦੋਂ ਕਿਰਮ ਜਿਹੜੇ ਵਿੱਚ ਕੀੜੇ ਨੇ, ਉਹ ਜਿਹੜੇ ਨੇ ਉਹਨਾਂ ਨੂੰ ਮਾਰਨ ਵਿੱਚ ਸਫਲ ਨਹੀਂ ਹੋ ਸਕੇ, ਭਾਵ ਉਹਦੇ ਵਿੱਚੋਂ ਵੀ ਉਹ ਪਰਮਾਤਮਾ ਨੇ ਜੀਵ ਨੂੰ ਜਿਹੜਾ ਬਚਾ ਕੇ ਰੱਖਿਆ ਜਦੋਂ ਮਾਂ ਦੇ ਉਦਰ ਵਿੱਚ ਸੀਗਾ, ਪਹਿਲਾ ਪਹਿਰ ਹੈ। ਆਪਣਾ ਸਿਮਰਨ ਦੇ ਪ੍ਰਤਪਾਲਿਆ, ਕਿਤਨਾ ਪਾਲ ਰੱਖਣਾ ਕੀਤੀ, ਆਪਣਾ ਸਿਮਰਨ ਦੇ ਕੇ, ਭਾਵ ਉਹ ਪਰਮਾਤਮਾ ਨਾਲ ਜੁੜਿਆ ਰਿਹਾ, ਹਰ ਵੇਲੇ ਉਹਨੂੰ ਯਾਦ ਕਰਦਾ ਰਿਹਾ ਤੇ ਉਹਦੀ ਸਿਮਰਨ ਸਦਕਾ ਉਹਦੇ ਤੋਂ ਉਦਰ ਦੀ ਅੱਗ ਤੋਂ ਬਚ ਗਿਆ। ਉਹ ਸਗਲ ਘਟਾ ਕਾ ਮਾਲਕਾ, ਉਹ ਅਕਾਲ ਪੁਰਖ ਪਰਮਾਤਮਾ ਸਾਰੇ ਸਰੀਰਾਂ ਦਾ, ਸਾਰਿਆਂ ਸਰੀਰਾਂ ਦਾ, ਹਰ ਜਿੰਨੇ ਵੀ ਜੀਵ ਦੀ ਰਚਨਾ, ਉਹਨਾਂ ਦਾ ਮਾਲਕ ਉਹ ਅਕਾਲ ਪੁਰਖ ਪਰਮਾਤਮਾ ਹੈ। ਸੋ ਇਸ ਸ਼ਲੋਕ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ, ਜੋ ਕੁਛ ਵੀ ਹੈ ਉਹ ਅਕਾਲ ਪੁਰਖ ਪਰਮਾਤਮਾ ਦਾ ਹੈ। ਉਹਦੀ ਸ਼ਕਤੀ ਨਾਲ ਜੋ ਕੁਛ ਆਪਾਂ ਕਰ ਰਹੇ ਹਾਂ, ਉਹਦੀ ਦਿੱਤੀ ਹੋਈ ਸ਼ਕਤੀ ਹੈ, ਉਹਦੀ ਤਾਕਤ ਹੈ। ਆਪਣਾ ਕੁਛ ਨਹੀਂ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ। ਇਹ ਅਵਸਥਾ ਬਣ ਜਾਣੀ ਚਾਹੀਦੀ ਹੈ ਤੇ ਉਹਦੇ ਚਰਨ ਵਿੱਚ, ਸ਼ਰਨ ਵਿੱਚ ਆ ਕੇ ਉਹ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਚਾਹੀਦਾ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।